ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਸੂਦ, ਕੇਵਲ ਸੂਦ ਕਲੀਨਿਕ ਲੁਧਿਆਣਾ ਤੋਂ। ਇੱਕ ਵਾਰ ਫੇਰ ਅਸੀਂ ਤੁਹਾਡੇ ਵਾਸਤੇ ਫਾਈਬਰੋ ਸਕੈਨ ਦਾ ਕੈਂਪ ਲੈ ਕੇ ਆਏ ਹਾਂ। ਫਾਈਬਰੋ ਸਕੈਨ ਇੱਕ ਅਲਟਰਾ ਮਾਡਰਨ ਟੈਕਨੋਲੋਜੀ ਹੈ ਲਿਵਰ ਦੀ ਬਿਮਾਰੀਆਂ ਨੂੰ ਦੇਖਣ ਲਈ। ਮਾਰਕੀਟ 'ਚ ਫਾਈਬਰੋ ਸਕੈਨ ਦੀ ਕੀਮਤ 4500 ਰੁਪਏ ਹੈ, ਅਸੀਂ ਸਿਰਫ 600 ਰੁਪਏ 'ਚ ਕਰ ਰਹੇ ਹਾਂ। ਸੋ ਫਾਈਬਰੋ ਸਕੈਨ ਦੇ ਕੈਂਪ ਦਾ ਫਾਇਦਾ ਜ਼ਰੂਰ ਉਠਾਓ। ਤੁਸੀਂ ਕਹੋਗੇ ਡਾਕਟਰ ਸੂਦ ਤਾਂ ਲਿਵਰ ਦੇ ਪਿੱਛੇ ਹੀ ਪੈ ਗਏ। ਭਾਈ ਕੀ ਕਰੀਏ, ਪੰਜਾਬ ਦੇ ਲੋਕਾਂ ਦਾ ਖਾਣਾ ਪੀਣਾ ਹੀ ਇਦਾਂ ਦਾ, ਜਿਸ ਕਰਕੇ ਲਿਵਰ ਤੇ ਤਾਂ ਜ਼ੋਰ ਪੈਣਾ ਹੀ ਪੈਣਾ। ਸੋ ਕੋਈ ਨਾ ਕੋਈ ਲਿਵਰ ਦੀ ਨਿੱਕੀ ਮੋਟੀ ਤਕਲੀਫ ਹੁੰਦੀ ਹੁੰਦੀ ਹੈ। ਸੋ ਉਹ ਪਤਾ ਕਿੱਥੋਂ ਚੱਲਦੀ ਹੈ? ਫਾਈਬਰੋ ਸਕੈਨ ਤੋਂ, ਕਿਉਂਕਿ ਲਿਵਰ ਦੀ ਬਿਮਾਰੀ ਕੋਈ ਸੰਕੇਤ ਤਾਂ ਲੈ ਕੇ ਆਉਂਦੀ ਨਹੀਂ, ਫਾਈਬਰੋ ਸਕੈਨ ਤੋਂ ਹੀ ਪਤਾ ਚੱਲਦੀ ਹੈ ਸਾਨੂੰ। ਹੁਣ ਨੋਟ ਕਰੋ, ਫਾਈਬਰੋ ਸਕੈਨ ਕਿਹਨਾਂ ਕਿਹਨਾਂ ਨੂੰ ਕਰਾਉਣਾ ਚਾਹੀਦਾ ਹੈ? ਰੂਟੀਨ 'ਚ ਫਾਈਬਰੋ ਸਕੈਨ ਹਰ ਇੱਕ ਨੂੰ ਕਰਾਉਣਾ ਚਾਹੀਦਾ ਹੈ, ਕਿਉਂਕਿ ਸਾਡੇ ਲੋਕਾਂ ਦਾ ਖਾਣਾ ਪੀਣਾ ਇਦਾਂ ਦਾ ਹੈ। ਫਾਈਬਰੋ ਸਕੈਨ ਜਿਹੜੇ ਲੋਕ ਹਰ ਰੋਜ਼ ਸ਼ਰਾਬ ਪੀਂਦੇ ਆ ਜਾਂ ਕਦੇ-ਕਦੇ ਸ਼ਰਾਬ ਪੀਂਦੇ ਆ, ਉਹਨਾਂ ਨੂੰ ਵੀ ਜ਼ਰੂਰ ਕਰਾਉਣਾ ਚਾਹੀਦਾ ਹੈ। ਜਿਹੜੇ ਲੋਕਾਂ ਨੂੰ ਕਾਲਾ ਪੀਲੀਆ ਹੈ, ਯਾਨੀ ਹੈਪੇਟਾਈਟਸ ਬੀ ਹੈ ਜਾਂ ਹੈਪੇਟਾਈਟਸ ਸੀ ਹੈ, ਉਹਨਾਂ ਨੂੰ ਫਾਈਬਰੋ ਸਕੈਨ ਕਰਾਉਣਾ ਚਾਹੀਦਾ ਹੈ। ਜਿਹੜੇ ਲੋਕਾਂ ਨੂੰ ਫੈਟੀ ਲੀਵਰ ਹੈ, ਲਿਵਰ ਫਾਈਬਰੋਸਿਸ ਹੈ ਜਾਂ ਲਿਵਰ ਸਾਇਰੋਸਿਸ ਹੈ, ਉਹਨਾਂ ਨੂੰ ਫਾਈਬਰੋ ਸਕੈਨ ਕਰਾਉਣਾ ਚਾਹੀਦਾ ਹੈ। ਜਿਨ੍ਹਾਂ ਦੇ OTPT ਵੱਧ ਜਾਂਦੇ ਨੇ, ਲਿਵਰ ਫੰਕਸ਼ਨ ਟੈਸਟ ਖਰਾਬ ਆਉਂਦੇ ਨੇ, ਉਹਨਾਂ ਨੂੰ ਫਾਈਬਰੋ ਸਕੈਨ ਕਰਾਉਣਾ ਚਾਹੀਦਾ ਹੈ। ਔਰ ਸਭ ਤੋਂ ਇੰਪੋਰਟੈਂਟ, ਜਿਨ੍ਹਾਂ ਨੂੰ ਸ਼ੂਗਰ ਹੈ, ਯਾਨੀ ਬਲੱਡ ਸ਼ੂਗਰ ਹੈ, ਡਾਇਬਟੀਜ਼ ਹੈ, ਉਹਨਾਂ ਨੂੰ ਫਾਈਬਰੋ ਸਕੈਨ ਕਰਾਉਣਾ ਚਾਹੀਦਾ ਹੈ। 75% ਸ਼ੂਗਰ ਦੇ ਪੇਸ਼ੈਂਟਾਂ ਦਾ ਲਿਵਰ ਖਰਾਬ ਨਿਕਲਦਾ ਹੈ। ਸੋ ਫਾਈਬਰੋ ਸਕੈਨ ਸ਼ੂਗਰ ਦੇ ਪੇਸ਼ੈਂਟ ਨੂੰ ਜ਼ਰੂਰ ਕਰਾਉਣਾ ਚਾਹੀਦਾ ਹੈ। ਉਸੇ ਤਰ੍ਹਾਂ ਜਿਨ੍ਹਾਂ ਨੂੰ ਮੋਟਾਪਾ ਹੈ, ਉਹਨਾਂ ਨੂੰ ਫਾਈਬਰੋ ਸਕੈਨ ਜ਼ਰੂਰ ਕਰਾਉਣਾ ਚਾਹੀਦਾ ਹੈ। ਇਸ ਤਰ੍ਹਾਂ ਹੀ 75% ਜਿਨ੍ਹਾਂ ਨੂੰ ਮੋਟਾਪਾ ਹੈ, ਉਹਨਾਂ ਦੇ ਲਿਵਰ 'ਚ ਕੋਈ ਨਾ ਕੋਈ ਨੁਕਸ ਜ਼ਰੂਰ ਨਿਕਲਦਾ ਹੈ। ਮੋਸਟ ਇੰਪੋਰਟੈਂਟ, ਨੋਟ ਕਰੋ ਦਿਨ, ਸਮੇਂ ਤੇ ਸਥਾਨ। ਫਾਈਬਰੋ ਸਕੈਨ ਦਾ ਦਿਨ, ਸਮੇਂ ਤੇ ਸਥਾਨ। 25 ਮਈ ਦਿਨ ਸ਼ਨੀਵਾਰ ਨੂੰ ਤੁਹਾਡੀ ਸਹੂਲਤ ਵਾਸਤੇ ਦੋ ਜਗ੍ਹਾ ਤੇ ਕੈਂਪ ਲਗਾਇਆ। ਕੇਵਲ ਸੂਦ ਕਲੀਨਿਕ 1, ਚੌੜੀ ਸੜਕ, ਚੌੜਾ ਬਾਜ਼ਾਰ, ਲੁਧਿਆਣਾ, ਸੁਨਹਿਰੀ ਗੁਰਦੁਆਰੇ ਦੇ ਨਾਲ। ਸਮੇਂ ਸਵੇਰ 10 ਤੋਂ ਦੁਪਹਿਰ 2:30 ਵਜੇ ਤੱਕ। Kewal Sood clinic 2, near Rose Garden, Government College Road, Ludhiana. ਸਮੇਂ ਦੁਪਹਿਰ 4 ਵਜੇ ਤੋਂ ਰਾਤ ਦੇ 8 ਵਜੇ ਤੱਕ ਕੈਂਪ ਲੱਗੇਗਾ। ਔਰ ਇੰਪੋਰਟੈਂਟ ਇੱਕ ਹੋਰ ਗੱਲ ਨੋਟ ਕਰੋ, ਅਗਰ ਤੁਸੀਂ ਫਾਈਬਰੋ ਸਕੈਨ ਦੇ ਕੈਂਪ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਗਏ ਨੰਬਰਾਂ ਤੇ ਰਜਿਸਟ੍ਰੇਸ਼ਨ ਜ਼ਰੂਰ ਕਰਾਓ। ਰਜਿਸਟ੍ਰੇਸ਼ਨ ਕਿੱਦਾਂ ਕਰਾਣੀ ਹੈ? ਸਿੰਪਲ ਫੋਨ ਕਾਲ ਕਰਨੀ ਹੈ ਔਰ ਆਪਣਾ ਨਾਮ ਦੱਸਣਾ ਹੈ, ਅਸੀਂ ਤੁਹਾਡਾ ਨਾਮ ਰਜਿਸਟਰ ਕਰ ਲੈਣਾ ਹੈ। ਸਤਿ ਸ਼੍ਰੀ ਅਕਾਲ।